ਹਾਂਜੀ ਬਾਈ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਮਧੀਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਤੁਹਾਡਾ ਸਵਾਗਤ ਆ ਸਾਡੇ ਫੇਸਬੁੱਕ ਪੇਜ ਦੇ ਉੱਤ- ਉੱਪਰ। ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਨਾਂ ਤੇ ਐਡਰੈਸ ਦੱਸ ਦਿਓ ਬਾਈ ਜੀ ਆਪਣਾ।
ਅਹ ਮੇਰਾ ਨਾਮ ਹੈ ਜੀ ਬੱਗਾ ਸਿੰਘ ਮਿਸਤਰੀ, ਪਿੰਡ ਮਧੀਰ,
ਠੀਕ ਹੈ ਜੀ, ਜ਼ਿਲ੍ਹਾ?
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਜੀ।
ਠੀਕ ਹੈ ਜੀ, ਨਾਲ ਆਪਾਂ ਨੂੰ ਪਿੰਡ ਕਿਹੜੇ ਕਿਹੜੇ ਲੱਗਦੇ ਆ ਜੀ?
ਆਪਣੇ ਪਿੰਡ ਲੱਗਦਾ ਜੀ ਹੁਸਨਰ, ਗਿੱਦੜਬਾਹਾ ਤੋਂ ਅੱਠ ਕਿਲੋਮੀਟਰ ਹੈ ਜੀ ਮੁਕਤਸਰ ਰੋਡ ਤੇ।
ਠੀਕ ਹੈ ਵੀ ਆਪਾਂ ਨੂੰ ਚਾਰੇ ਪਾਸੇ ਇੱਕੋ ਜਿਹਾ ਹੀ ਹੈ ਕੰਮ।
ਇੱਕੋ ਜਿਹਾ ਹੀ ਹੈ ਜੀ। ਬਠਿੰਡਾ ਆਪਾਂ ਨੂੰ ਪੈਂਦਾ ਪੈਂਤੀ ਤੇ ਮੁਕਤਸਰ ਪੈਂਦਾ ਤੇਤੀ।
ਠੀਕ ਹੈ ਜੀ। ਤੇ ਆਪਾਂ ਕਿਹੜੀ ਕਿਹੜੀ ਆਪਾਂ ਕਿਹੜੀ ਕਿਹੜੀ ਪ੍ਰਕਾਰ ਦੀਆਂ ਕਹੀਆਂ ਬਣਾਉਣੇ ਆ ਜੀ?
ਆਪਾਂ ਜੀ ਇੱਕ ਤਾਂ ਸਟੀਲ ਵਾਲੀ ਬਣਾਉਣੇ ਆ, ਇੱਕ ਆਪਾਂ ਬਣਾਉਣੇ ਆ ਜੀ ਸਟੀਲ ਦੀ ਛੁਰੀ ਵਾਲੀ, ਪੱਕੀ ਛੁਰੀ ਲਾਉਣੇ ਆ ਜੀ ਤੇ ਟਾਹਲੀ ਦੇ ਪਾਉਣੇ ਆ ਬਾਹੇ।
ਹਾਂਜੀ। ਠੀਕ ਹੈ ਜੀ। ਹਾਂਜੀ। ਜੀ।
ਇੱਕ ਆਪਾਂ ਬਣਾਉਣੇ ਜਿਸਤੀ, ਉਹ ਛੁਰੀ ਵਾਲੀ ਹੁੰਦੀ ਆ ਉਹ ਵੀ।
ਠੀਕ ਹੈ ਜੀ। ਠੀਕ ਹੈ ਜੀ।
ਆਪਾਂ ਤਿੰਨ ਤਿੰਨ ਟਾਈਪ ਦੀਆਂ ਕਹੀਆਂ ਬਣਾਉਣੇ ਆ ਜੀ।
ਤੇ ਤੇ ਆਪਾਂ ਕਦੋਂ ਕਦੋਂ ਕੰਮ ਕਰ ਰਹੇ ਹਾਂ ਜੀ ਇਹ ਕਹੀਆਂ ਦਾ?
ਇਹ ਆਪਣਾ ਪੁਰਾਣਾ ਕੰਮ ਹੈ ਜੀ, ਪਹਿਲਾਂ ਬਜ਼ੁਰਗ ਕਰਦੇ ਸੀ, ਫਿਰ ਆਪਾਂ ਕਰਨ ਲੱਗ ਗਏ ਜੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਜੀ, ਆਪਾਂ ਡਿਲੀਵਰੀ ਵੀ ਕਰ ਦਿੰਦੇ ਹਾਂ ਜੀ ਕਹੀਆਂ ਦੀ?
ਹਾਂ ਬਾਈ, ਘੱਟੋ ਘੱਟ ਪੰਜ ਸੱਤ ਕਹੀਆਂ ਤੋਂ ਘੱਟ ਨਹੀਂ ਜਾਂਦੇ। ਮੰਨ ਲਓ ਜੇ ਕਿਸੇ ਨੇ ਮੰਨ ਲਾ ਜਿਵੇਂ ਰਾਜਸਥਾਨ ਜਾਂਦੀਆਂ ਆਪਣੀਆਂ ਕਹੀਆਂ, ਰਾਜਸਥਾਨ ਜਾਂ ਨਾਭੇ ਗਈਆਂ ਤੇ ਪੀਟੀ ਵਾਲੇ ਵੀ ਜਾਂਦੀਆਂ ਜੀ, ਪੀਟੀ ਵਾਲੇ ਦੇ ਸਰਦਾਰ ਆ, ਉਹ ਲਿਜਾਂਦੇ ਆ ਆਪਾਂ ਤੋਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਮਤਲਬ ਵੀ ਪੰਜ
ਤੇ ਆਪਾਂ ਬਾਈ ਨਾਲ ਗੱਲ ਕਰਦੇ ਹਾਂ, ਬਾਈ ਵੀ ਆਏ ਬੈਠੇ ਕਹੀਆਂ ਲੈਣ ਹੀ ਆਏ ਆ ਮੈਨੂੰ ਲੱਗਦਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਹੜਾ ਪਿੰਡ ਹੈ ਜੀ?
ਬਾਈ ਪਿੰਡ ਤਾਂ ਆਪਣਾ ਆਹੀ ਆ ਤੇ ਆਪਾਂ ਬਾਈ ਤੋਂ ਬਣਵਾਈਆਂ ਕਹੀਆਂ ਚਾਰ ਪੰਜ।
ਠੀਕ ਹੈ ਜੀ। ਠੀਕ ਹੈ ਜੀ।
ਬਾਈ ਨੂੰ ਪਹਿਲਾਂ ਸਾਈ ਦੇਣੀ ਪੈਂਦੀ, ਬਾਈ ਕੋਲ ਕੰਮ ਹੀ ਇੰਨਾ ਕੁ ਹੈ ਕਿ ਪਹਿਲਾਂ ਦੱਸ ਕੇ ਜਾਣਾ ਪੈਂਦਾ।
ਠੀਕ ਹੈ ਜੀ।
ਤੇ ਆਪਾਂ ਕੁਛ ਤਾਂ ਦੋ ਤਿੰਨ ਤਾਂ ਸਟੀਲ ਦੇ ਪੱਤ ਵਾਲੀਆਂ ਬਣਾਈਆਂ ਤੇ ਕੁਛ ਛੁਰੀ ਵਾਲੀਆਂ ਬਣਾਈਆਂ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਇਹ ਆਪਾਂ ਰਾਜਸਥਾਨ ਭੇਜਣੀਆਂ ਪੰਦਰਾਂ ਇੰਚ, ਉਹਨਾਂ ਨੇ ਭੂਆ ਜੀ ਨੇ ਮੰਗਾਈਆਂ, ਉਹਨਾਂ ਵਾਸਤੇ ਬਣਵਾਈਆਂ ਬਾਈ ਤੋਂ।
ਜੀ। ਠੀਕ ਹੈ ਜੀ। ਤੁਹਾਨੂੰ ਬਾਈ ਹੋਰਾਂ ਦੀਆਂ ਕਹੀਆਂ ਕਿਵੇਂ ਲੱਗਦੀਆਂ ਜੀ?
ਬਹੁਤ ਵਧੀਆ ਬਾਈ, ਬਹੁਤ ਵਧੀਆ। ਫਿਰ ਅਸੀਂ ਹੁਣ ਬਾਈ ਨਾਲ ਜਦੋਂ ਆਪਾਂ ਜੁੜਨ ਲੱਗ ਗਏ ਤੇ ਬਾਈ ਨੂੰ ਆਪਣੇ ਰਿਸ਼ਤੇਦਾਰ ਵੀ ਮਤਲਬ ਕਿ ਕਹੀਆਂ ਦੇਣ ਲੱਗ ਗਏ। ਬਹੁਤ ਵਧੀਆ ਕੰਮ ਚੱਲ ਪਿਆ ਤੇ ਕਹੀਆਂ ਵਧੀਆ ਬਾਈ ਦੀਆਂ।
ਠੀਕ ਹੈ ਜੀ। ਤੇ ਬਾਈ ਕੋਲ ਆਪਾਂ ਦੇਣੇ ਆ ਵੀ ਕਿਵੇਂ ਬਣਾਉਂਦੇ ਆ ਕਹੀਆਂ, ਦੱਸੋ ਬਾਈ ਜੀ ਆਪਣੇ ਪੇਜ ਵਾਲਿਆਂ ਨੂੰ।
ਆ ਬਾਈ ਆਪਣਾ ਪੱਤਾ ਸਟੀਲ ਦਾ ਦੋ ਕਿਲੋ ਦਾ ਭਾਰਾ ਬਾਈ, ਘੱਟੋ ਘੱਟ ਦੋ ਕਿਲੋ ਦਾ, ਪੌਣੇ ਦੋ ਕਿਲੋ ਦਾ ਪੱਤਾ ਹੈ।
ਜੀ। ਜੀ।
ਆ ਪੀਣ ਆ, ਪੀਣ ਆਪਾਂ ਹੱਥੀਂ ਤਿਆਰ ਕਰਦੇ ਹਾਂ ਬਾਈ, ਹੈਂ ਪੂਰਾ ਰੀਝ ਨਾਲ ਕੰਮ ਕਰਦੇ ਹਾਂ, ਕੋਈ ਇਹਦੇ ਵਿੱਚ ਉਹ ਨਹੀਂ।
ਜੀ।
ਮਾੜਾ ਮਾਲ ਨਹੀਂ ਬਾਈ ਯੂਜ਼ ਕਰਦਾ।
ਹਾਂ ਹਾਂ, ਪੱਤ ਲਿਸ਼ਕ ਜੇ ਬਾਈ ਆਪਾਂ ਵਾਪਸ ਵੀ ਲੈ ਲਾਂਗੇ, ਗਾਰੰਟੀ ਫੁੱਲ ਹੈ ਜੀ।
ਠੀਕ ਹੈ ਜੀ। ਤੁਹਾਡੀ ਮਤਲਬ ਗਾਰੰਟੀ ਹੋਊਗੀ ਜੀ? ਠੀਕ ਹੈ ਜੀ।
ਹਾਂ,
ਬਾਈ ਜੀ, ਤੁਸੀਂ ਇਹ ਕਹੀਆਂ ਵਿੱਚ ਵਾਹਾਂ ਕਾਹਦਾ ਪਾਉਣੇ ਆ ਜੀ?
ਵਾਹਾਂ ਅਸੀਂ ਟਾਹਲੀ ਦਾ ਪਾਉਣੇ ਆ ਜੀ।
ਠੀਕ ਹੈ ਜੀ। ਤੁਸੀਂ ਆਪਣਾ ਨੰਬਰ ਦੱਸ ਦਿਓ ਜੀ।
ਨੰਬਰ ਆਪਣਾ ਹੈਗਾ ਜੀ ਸਤੱਤਰ ਇੱਕ ਤਿਹੱਤਰ ਤੇਰਾਂ ਦੋ ਪਚਾਨਵੇਂ,
ਠੀਕ ਹੈ ਜੀ। ਠੀਕ, ਇੱਕ ਵਾਰੀ ਦੁਬਾਰਾ ਬੋਲ ਦਿਓ ਜੀ।
ਸਤੱਤਰ ਇੱਕ ਤਿਹੱਤਰ
ਜੀ।
ਤੇਰਾਂ ਦੋ ਪਚਾਨਵੇਂ।
ਠੀਕ ਹੈ ਜੀ।
ਹਾਂਜੀ, ਬਾਈ ਨਾਲ ਕਰ ਲਓ ਜੀ ਸੰਪਰਕ ਜਿਸ ਕਿਸੇ ਨੇ ਵੀ ਕਹੀਆਂ ਲੈਣੀਆਂ ਹੋਣ। ਬਾਈ ਦਾ ਰੇਟ ਜਾਇਜ਼ ਹੀ ਹੁੰਦਾ ਏ। ਬਾਈ ਮਾਨਤਾਨ ਵੀ ਆਪਣੀ ਵੀਡੀਓ ਦੇਖ ਕੇ ਜੋ ਆਊਗਾ, ਬਾਈ ਉਸ ਨੂੰ ਮਾਨਤਾਨ ਵੀ ਪੂਰਾ ਕਰੂਗਾ। ਬਾਕੀ ਊਂ ਵੀ ਜੋ ਆਊਗਾ ਬਾਈ, ਉਸ ਨੂੰ ਵੀ ਮਾਨਤਾਨ ਪੂਰਾ ਕਰਿਆ ਜਾਊਗਾ। ਧੰਨਵਾਦ ਜੀ।